Sri Guru Nanak Dev Ji ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਸਮਾਗਮ ਦੀ ਪਲੇਠੀ ਮੀਟਿੰਗ ਵਿ.ਵਾ.ਦਾਂ ਦੇ ਵਿੱਚ ਘਿਰ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਦੋਸ਼ ਲੱਗੇ ਨੇ। ਸੇਵਾਦਾਰਾਂ ਨੇ ਕਿਹਾ ਕਿ ਕਿਸੇ ਨੂੰ ਸਮਾਂ ਨਾ ਦੇ ਕੇ ਖੁਦ ਹੀ ਬੋਲ ਕੇ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ, ਇਸ ਮੀਟਿੰਗ ਦੇ ਵਿੱਚ ਵਿਚਾਰ ਕੀਤੇ ਗਏ ਕਿ ਜੋ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਸ਼੍ਰੀ ਬੇਰ ਸਾਹਿਬ ਤੋਂ ਚੱਲਦਾ ਹੈ, ਉਸ ਦੀ ਰੂਪਰੇਖਾ ਕੀ ਰਹੇਗੀ, ਸਮਾਗਮਾਂ ਦੀ ਰੂਪਰੇਖਾ ਕੀ ਰਹੇਗੀ। ਚਲਦਿਆਂ ਵਿਚਾਰਾਂ ਤੋਂ ਬਾਅਦ ਕੁਝ ਸਭਾ ਸੁਸਾਇਟੀ ਦੇ ਸੇਵਾਦਾਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਸਵਾਲ ਚੁੱਕਦਿਆਂ ਕਿਹਾ ਕਿ ਇਹ ਮੀਟਿੰਗ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਸੱਦੀ ਗਈ ਸੀ। ਉਹਨਾਂ ਨੇ ਵਿਚਾਰ ਕਰਨ ਦੀ ਬਜਾਏ, ਸਲਾਹ ਲੈਣ ਦੀ ਬਜਾਏ ਖੁਦ ਹੀ ਸਟੇਜ ਤੋਂ ਬੋਲ ਕੇ ਇਹ ਮੀਟਿੰਗ ਖਤਮ ਕਰ ਦਿੱਤੀ। ਗੁਰਦਾਸਪੁਰ ਤੋਂ ਲੱਖੀ ਦੀ ਰਿਪੋਰਟ, Ludhiana Live.
ਲੱਖ ਲੱਖ ਵਧਾਈਆਂ ਵਿਆਹ ਪੁਰਬ ਦੀਆਂ ਆਉਣ ਵਾਲੇ। ਤੇ ਇੱਥੇ ਅੱਜ ਨਾ ਮੀਟਿੰਗ ਹੋਈ, ਬਹੁਤ ਦਲੀਲਾਂ ਸੁਣੀਆਂ ਆਪਾਂ, ਵਿਚਾਰ ਸੁਣੇ ਸਾਰਿਆਂ ਦੇ। ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ, ਮੈਂਬਰਾਂ ਨੇ ਮੀਟਿੰਗ ਕੀਤੀ, ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਜਤਾ। ਜੇ ਲੋਕਾਂ ਨੂੰ ਸੱਦਣਾ ਸੀ, ਜੇ ਲੋਕਾਂ ਦੇ ਵਿਚਾਰ ਸੁਣਨੇ ਸੀ, ਤੇ ਕਿਹਨੂੰ ਬੋਲਣ ਕਿਉਂ ਨਹੀਂ ਦਿੰਦੇ? ਕੀ ਕੀ ਗੱਲ ਹੈ ਇਹਨਾਂ ਨੂੰ? ਮਤਲਬ ਕਿ ਜੇ ਲੋਕਾਂ ਨੂੰ ਸੱਦਿਆ ਇਹਨਾਂ ਨੇ, ਵਿਚਾਰ ਲੈਣੇ ਸੀ ਲੋਕਾਂ ਦੇ, ਤੇ ਕੋਈ ਕਿਸੇ ਦਾ ਸੁਝਾਅ ਹੀ ਨਹੀਂ ਲਿਆ। ਜੇ ਮੈਂਬਰਾਂ ਨੇ ਬੋਲਣਾ ਤੇ ਲੀਡਰਾਂ ਨੇ ਬੋਲਣਾ, ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਦੇ ਰੋਜ਼।
ਕਿਹੜੇ ਮੈਂਬਰਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਤੇ ਕਿਹੜੇ ਮੈਂਬਰਾਂ ਨੇ ਨਹੀਂ ਬੋਲਣ ਦਿੱਤਾ?
ਇਹ ਇੱਥੇ ਨਾ ਮੈਂਬਰ ਜਿਹੜੇ ਸੀ ਨਾ ਸਾਰੇ ਆਪਣੇ ਸ਼੍ਰੋਮਣੀ ਕਮੇਟੀ ਮੈਂਬਰ ਸਾਰੇ ਬੈਠੇ ਨੇ, ਸਤਿਕਾਰਯੋਗ ਨੇ, ਸਾਰੇ ਬੈਠੇ ਨੇ। ਪਰ ਕਿਸੇ ਨੇ ਵੀ ਜੇ ਕਿਸੇ ਨੇ ਬੋਲਣਾ ਚਾਹੇ, ਜੇ ਮੈਂ ਹੀ ਟਾਈਮ ਮੰਨ ਲਓ ਲਿਆ, ਮੰਗਣ ਨੂੰ ਗਿਆ ਵਾਂ, ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ, ਪਤਾ ਨਹੀਂ ਕਿਉਂ। ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਉਹਨੂੰ ਪੁੱਛਿਆ ਵੀ ਮੈਂ ਬੋਲਣਾ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ। ਪਤਾ ਨਹੀਂ ਕੀ ਗੱਲ, ਕਹਿੰਦੇ ਮੈਂਬਰਾਂ ਕੋਲ ਆਰਡਰ ਲਓ। ਜੇ ਮੈਂਬਰਾਂ ਕੋਲ ਆਰਡਰ ਲੈਣੇ ਆ ਤੇ ਫਿਰ ਇੰਨੀ ਸੰਗਤ ਕਾਹਦੇ ਲਈ ਸੱਦੀ ਹੈ?
ਤੁਸੀਂ ਗੁਰੂ ਨਾਨਕ ਨਾਮ ਲੇਵਾ ਸੰਗਤ ਨਹੀਂ ਹੋ, ਸਿੱਖ ਨਹੀਂ ਹੋ, ਬਟਾਲਾ ਵਾਸੀ ਨਹੀਂ ਹੋ ਕਿ ਜਾਂ
ਉਹਨੂੰ ਸਿੱਖ ਗਿਣਦੇ ਹੀ ਨਹੀਂ ਇਹ ਸ਼੍ਰੋ- ਇਹ ਜਿਹੜੇ ਮੈਂਬਰ ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਹੈ ਮੀਟਿੰਗ, ਇਹ ਸਿੱਖ ਨੂੰ ਸਿੱਖ ਗਿਣਦੇ ਹੀ ਨਹੀਂ। ਤੇ ਇਹ ਕਹਿੰਦੇ ਅਸੀਂ ਸਿੱਖ ਹਾਂ ਬਸ, ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆਰਡਰ ਕਰਨੇ ਬਸ ਇੱਕ ਦੂਜੇ ਨੂੰ ਕਹਿਣ ਵਾਸਤੇ। ਤੇ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਤੇ ਆਪ ਹੀ ਸੁਣਾਤਾ ਤੇ ਆਪ ਹੀ ਗੱਲ ਕਰ ਦਿੱਤੀ। ਤੇ ਦੋ ਮੈਂਬਰ ਸੱਦੇ ਆ, ਪਹਿਲਾਂ ਸੱਦੇ ਆ, ਜੇ ਅਸੀਂ ਮੈਂ ਲੋ ਮੈਂ ਟਾਈਮ ਮੰਗਿਆ, ਇਹਨਾਂ ਨੇ ਦਿੱਤਾ ਕਿਉਂ ਨਹੀਂ ਮੈਨੂੰ ਟਾਈਮ ਬੋਲਣ ਵਾਸਤੇ? ਡਰਦੇ ਕਿਉਂ ਆ? ਅਸੀਂ ਅਸੀਂ ਵੀ ਗੁਰੂ ਵਾਸਤੇ ਹੀ ਗੱਲ ਕਰਨੀ, ਅਸੀਂ ਕਿ ਬਾਹਰ ਦੀ ਥੋੜਾ ਗੱਲ ਕਰਨੀ।
ਕਹਿਣਾ ਚਾਹੋਗੇ ਜੀ ਅੱਜ ਦੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਦੀ ਮੀਟਿੰਗ ਨੂੰ ਲੈ ਕੇ?
ਦੇਖੋ ਜੀ, ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਉਪਰਾਲਾ ਆ, ਜਿਹੜਾ ਸਾਰੇ ਬਟਾਲੇ ਨੂੰ ਸੱਦਦੇ ਆ, ਮੀਟਿੰਗ ਕਰਦੇ ਆ। ਪਰ ਜੇ ਥੋੜ੍ਹੀ ਜਿਹੀ ਕਮੀਆਂ ਪਿੱਛੇ ਹਰ ਥਾਂ ਰਹਿ ਜਾਂਦੀਆਂ, ਜੇ ਥੋੜ੍ਹੀ ਜਿਹੀ ਹੋਰ ਥੋੜ੍ਹਾ ਚਾਹੁੰਦੇ, ਸਾਰਿਆਂ ਨੂੰ ਉੱਪਰ ਸਟੇਜ ਤੇ ਸੱਦਦੇ ਵੀ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ, ਜ਼ਿਆਦਾ ਵਧੀਆ ਹੁੰਦਾ। ਹੋ ਸਕਦਾ ਕਿ ਮਾੜਾ ਮੋਟਾ ਸੁਝਾਅ ਵਧੀਆ ਕੰਮ ਆ ਜਾਂਦਾ। ਅਸੀਂ ਤਾਂ ਇਹ ਸੋਚ ਕੇ ਆਏ ਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ, ਜੱਸਲ ਸਾਹਿਬ ਤੇ ਮੈਂਬਰ ਹੋਰ ਸਾਹਿਬ, ਬੜੇ ਕਮੇਟੀ ਦੇ ਮੈਂਬਰ ਬੈਠੇ ਆ, ਇੱਕ ਬੰਨੇ ਸਾਰੇ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖਦੇ, ਦੂਜੇ ਬੰਨੇ ਨਾਲ ਹੀ ਗੋਰਾ ਸਾਹਿਬ ਹੱਲ ਦੱਸੀ ਜਾਂਦੇ ਵੀ ਆਹ ਡਿਊਟੀ ਐਸ ਕਮੇਟੀ ਦੀ ਆ, ਆਹ ਡਿਊਟੀ ਐਸ ਕਮੇਟੀ ਦੀ, ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ। ਆਪਾਂ ਹਰ ਸਾਲ ਆਉਂਦੇ ਆ, ਹਰ ਬੰਦਾ ਆਪੋ ਆਪਣੇ ਵਲਵਲੇ ਦੱਸਦਾ, ਅਸੀਂ ਵੀ ਦੱਸਦੇ ਹਾਂ, ਠੀਕ।
ਐਤਕੀ ਕੀ
ਐਰਕਾਂ ਵੀ ਉਹ ਕੁਛ ਹੋਇਆ ਜੋ ਪਿਛਲੀ ਵਾਰੀ ਹੋਇਆ।
ਨਹੀਂ, ਆਮ ਪਬਲਿਕ ਨੂੰ ਨਹੀਂ ਬੋਲਣ ਦਿੱਤਾ।
ਨਹੀਂ ਬੋਲੇ, ਜਿਹੜੇ ਜਿਹਨਾਂ ਡਿਊਟੀ ਲੱਗੀ ਸੀ ਨਾਂ ਲਿਖੇ ਉਹ ਬੋਲੇ ਆ, ਵੀ ਦੌੜਨਾ ਕੋਈ ਨਹੀਂ ਬੋਲਿਆ। ਅਸੀਂ ਬੇਨਤੀ ਵੀ ਕੀਤੀ ਅੰਦਰ ਸਾਨੂੰ ਬੋਲਣ ਦਿਓ, ਅਸੀਂ ਸਿਰਫ ਇਹੋ ਬੋਲਣਾ ਚਾਹੁੰਦੇ ਸੀਗੇ। ਅਸੀਂ ਨਹੀਂ ਬਿਲਕੁਲ ਨਹੀਂ, ਬਿਲਕੁਲ ਸਮਝਿਆ ਜਾਂਦਾ।
ਤੁਹਾਨੂੰ ਸਿੱਖ ਨਹੀਂ ਸਮਝਿਆ ਜਾਂਦਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨਹੀਂ ਸਮਝਿਆ ਜਾਂਦਾ, ਕਿਉਂ ਨਹੀਂ ਬੋਲਣ ਦਿੱਤਾ?
ਅਸੀਂ ਇਸ ਗੱਲ ਨੂੰ ਕੋਈ ਕੰਟਰੋਵਰਸੀ, ਗੋਰਾ ਸਾਹਿਬ ਸਤਿਕਾਰਯੋਗ ਨੇ, ਸਾਰੇ ਸਤਿਕਾਰਯੋਗ ਨੇ। ਅਸੀਂ ਸਿਰਫ ਇੰਨੀ ਬੇਨਤੀ ਸੀ, ਮੈਂ ਵੀ ਸਕੂਲ ਤਿੰਨ ਚਾਰ ਚਲਾਉਣਾ ਆ, ਡਾਇਰੈਕਟਰ ਆ ਸਕੂਲਾਂ ਦਾ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਵੇਖੋ, ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ, ਕਿਉਂ ਸਾਡੇ ਤੋਂ ਨਹੀਂ ਝੱਕਦੇ ਆ, ਇਹ ਤਾਂ ਉਹਨਾਂ ਨੂੰ ਪਰਮਾਤਮਾ ਜਾਣਦਾ ਕਿਉਂ ਨਹੀਂ ਬੋਲਣ ਦਿੱਤਾ, ਉਹਨਾਂ ਦੇ ਮਨ 'ਚ ਕੀ ਆ।
ਫਿਰ ਬੋਲਣ ਕਿਉਂ ਨਹੀਂ ਦਿੱਤਾ?
ਸਾਡੇ ਮਨ 'ਚ ਇਹ ਸੀਗਾ ਸਲਾਹ ਲੈਂਦੇ, ਅਸੀਂ ਇਹ ਸਲਾਹ ਦੇਣੀ ਸੀ ਜੋ ਇੱਥੇ ਸਾਰੇ ਸਾਨੂੰ ਕਹਿ ਰਹੇ ਹਾਂ ਵੀ ਗੋਰਾ ਸਾਹਿਬ ਲਿਸਟ ਬਣਾਉਂਦੇ ਸਾਰਿਆਂ ਦੀਆਂ, ਪੰਦਰਾਂ ਵੀਹ ਲਿਸਟਾਂ ਪੁਆਇੰਟ ਲਿਖਦੇ, ਨਾਲ ਦੱਸਦੇ ਆਹ ਸੁਸਾਇਟੀਆਂ ਪੰਦਰਾਂ ਸੁਸਾਇਟੀਆਂ ਆਈਆਂ ਨੇ, ਡਿਊਟੀਆਂ ਵੰਡਦੇ, ਆਹ ਸੁਸਾਇਟੀ ਸੁਖਮਨੀ ਸਾਹਿਬ ਆ, ਬੜੇ ਪਿਆਰੇ ਵੀਰ ਨੇ, ਆਹ ਤੁਹਾਡੀ ਡਿਊਟੀ ਆ ਜੇ, ਆਹ ਦੂਜੀ ਡਿਊਟੀ ਆ ਤੁਹਾਡੀ ਡਿਊਟੀ ਆ ਜੇ, ਡਿਊਟੀਆਂ ਵੰਡਦੇ। ਇੱਦਾਂ ਹਵਾ 'ਚ ਨਾ ਗੱਲ ਕਰੋ।
ਮੈਂਬਰ ਹੀ ਬੋਲੇ।
ਨਹੀਂ ਬੋਲੇ, ਮੈਂਬਰ ਹੀ ਬੋਲੇ, ਬਾਕੀ ਸਤਿਕਾਰਯੋਗ ਬੜੇ ਮੈਂਬਰ ਬੋਲੇ ਆ, ਪਰ ਮੇਰਾ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ।
ਮੈਂਬਰ ਸ਼੍ਰੋਮਣੀ ਕਮੇਟੀ।
ਜਿਸ ਤਰ੍ਹਾਂ ਅੱਜ ਕੀ ਕੀਤਾ ਗਿਆ ਜੀ ਮੀਟਿੰਗ?
ਮੀਟਿੰਗ 'ਚ ਸਾਰੇ ਵੱਖ-ਵੱਖ ਸਭਾ ਸੁਸਾਇਟੀਆਂ ਦੇ ਸਭ- ਆਪਣਾ ਸੁਭਾਅ ਲਏ, ਆਪਾਂ ਵਿਚਾਰ ਲਏ ਨੇ ਉਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲਏ, ਉਹ ਵਿਚਾਰਾਂ ਦਾ ਬਹੁਤ ਕੇ ਅੰਤਰ ਕੱਢਿਆ ਤੇ ਉੱਦਾਂ ਦਾ ਸੰਗਤ ਨਾਲ ਜਿਹੜੀ ਗੱਲ ਕੱਟਣ ਵਾਲੀ ਕੱਟੀ ਗਈ, ਜਿਹਦਾ ਹੰਗਾਰਾ ਭਰਨਾ ਸੀ ਸਹੀ ਉਹ ਭਰ ਦਿੱਤਾ। ਤੇ ਸੰਗਤ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ ਦਸ ਤਰੀਕ ਨੂੰ ਹੁੰਮ ਹਮਾ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਸੰਗਤ ਤੇ ਕਹਿੰਦੀ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਸੱਦੀ, ਆਪ ਹੀ ਬੋਲੇ, ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ।
ਹਾਂਜੀ, ਸਾਰਿਆਂ ਨੂੰ ਸਾਰਿਆਂ ਨੂੰ ਸੁਣਿਆ, ਸਾਰੇ ਬੋਲੇ, ਸਾਰੇ ਬੋਲੇ, ਤੁਹਾਡੇ ਐਮਸੀ ਬੋਲੇ, ਵਿਚਾਰ ਸਾਰਿਆਂ ਲੈ। ਮੈਨੇਜਰ ਸਾਹਿਬ ਇੱਕ ਮਿੰਟ ਯਾਰ, ਤੁਸੀਂ ਸਾਰੇ ਬੋਲੇ ਆ ਜੀ, ਸਾਰੇ ਬੋਲੇ ਆ, ਸਾਰਿਆਂ ਸੁਝਾਅ ਲਿਆ ਗਿਆ।
ਜਿਹੜੇ ਨਹੀਂ ਬੋਲੇ ਉਹ ਉਹਨਾਂ ਨੂੰ
ਉਹ ਵੇਖੋ, ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਸਾਰੇ ਹੁਣ ਵੱਖ ਵੱਖ ਬੋਲੇ, ਕਈਆਂ ਤਾਲੋਂ ਬੇਤਾਲ ਵੀ ਬੋਲ ਪੈਂਦੇ ਨੇ, ਕਈ ਕਿ ਨਹੀਂ ਦਿੰਦੇ ਟਾਈਮ। ਅਸੀਂ ਜਿਹੜੇ ਰੰਗ 'ਚ ਭੰਗ ਪਾਉਣ ਆਏ, ਆਪਾਂ ਕਿਉਂ ਦਈਏ ਟਾਈਮ ਉਹਨਾਂ ਨੂੰ? ਹਾਂਜੀ,
ਉਹ ਸਭਾ ਚ ਨਹੀਂ ਆ ਕਿ ਸੁਸਾਇਟੀ ਚ ਨਹੀਂ ਆ ਕਿ ਸੇਵਾ ਨਹੀਂ ਕਰਦੇ?
ਸਭ ਕੁਝ ਹੋਣਗੇ, ਸੇਵਾ ਕਰਦੇ ਹੋਣਗੇ। ਕਈ ਗੱਲਾਂ ਹੈਗੀਆਂ ਤੁਹਾਡੇ ਇੱਥੇ ਮੈਂ ਮੀਡੀਆ 'ਚ ਨਹੀਂ ਮੈਂ ਬੋਲ ਸਕਦਾ। ਹਾਂਜੀ, ਨਹੀਂ ਟਾਈਮ ਨਹੀਂ ਸਹੀ ਉਤਰਦੇ, ਨਹੀਂ ਦਿੱਤਾ ਟਾਈਮ ਉਹਨਾਂ ਨੂੰ।
ਕਿਉਂ ਨਹੀਂ ਟਾਈਮ ਦੇਣਾ ਚਾਹੁੰਦੇ? ਕੀ ਨਹੀਂ ਸਹੀ ਤੁਰੇ, ਕਿਹੜੀ ਗੱਲੋਂ ਨਹੀਂ ਸਹੀ ਤੁਰੇ?
ਕੋਈ ਗੱਲ ਨਹੀਂ, ਨਹੀਂ ਕੋਈ ਬ- ਆਪਣੇ ਥਾਂ ਉਹਨਾਂ ਦੇ ਵਿਚਾਰ ਆਪਣੇ ਨੇ, ਸਾਡੇ ਆਪਣੇ ਵਿਚਾਰ ਨੇ।
ਫਿਰ ਉਹਨਾਂ ਨੂੰ ਬੁਲਾਇਆ ਕਿਉਂ ਗਿਆ?
ਕਿੰਨਾਂ ਨੂੰ ਚਿੱਠੀਆਂ ਦਿੱਤੀਆਂ, ਇਹ ਵਿਚਾਰ ਉਹਨਾਂ ਵਿਚਾਰ ਸੁਣੇ, ਇਹ ਮੈਂ ਅੱਗੇ ਨਹੀਂ ਆਉਣ ਦੇਣੇ, ਬਾਕੀ ਸਾਨੂੰ ਦੱਸਣ ਜੋ ਹੈਗਾ।
ਇੱਥੇ ਰਹੋ, ਜਾਇਓ ਨਾ।
ਮੈਂ ਮਨਜੀਤ ਸਿੰਘ ਆ ਜਾ ਯਾਰ, ਮੈਨੇਜਰ ਸਾਹਿਬ।
ਕੀ ਨਾਮ ਹੈ ਜੀ?
ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਅੱਜ ਕੀ ਕੀ ਮੀਟਿੰਗ ਫੈਸਲੇ ਲੈ ਕੇ ਕੀ ਕੀਤਾ ਗਿਆ?
ਮੀਟਿੰਗ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਡੇਰਾ ਸਾਹਿਬ ਸੱਤ ਕਰਤਾਰੀਆ ਸਾਹਿਬ ਵਿਖੇ ਹੋਈ ਹੈ। ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਜਨ ਆਏ ਨੇ, ਸਾਡੇ ਮੈਂਬਰ ਸਾਹਿਬਾਨ, ਹੋਰ ਮਹਾਨ ਹਸਤੀਆਂ ਵੀ ਇਸ ਮੀਟਿੰਗ ਵਿੱਚ ਪਹੁੰਚੀਆਂ। ਮੀਟਿੰਗ ਹਰ ਸਾਲ ਹੀ ਹੁੰਦੀ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਤੇ ਰਹਿੰਦੇ ਆ, ਆਹ ਰਾਹ ਮਾੜਾ ਜੇ, ਇੱਥੇ ਕੂੜਾ ਲੱਗਾ ਜੇ, ਇੱਥੇ ਲਾਈਟ ਹੈ ਨਹੀਂ ਜੇ। ਅੱਜ ਵੀ ਇਹੋ ਮਸਲੇ ਹੀ ਫੇਰ ਵਿਚਾਰੇ ਗਏ ਨੇ। ਅਸੀਂ ਤੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ ਵੀ ਚਿੱਠੀਆਂ ਭੇਜੀਆਂ ਸਨ, ਪਰ ਉਹ ਮੀਟਿੰਗ 'ਚ ਨਹੀਂ ਆ ਸਕੇ। ਪਰ ਮੈਂ ਤੁਹਾਡੇ ਮੀਡੀਆ ਰਾਹੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲ ਦੇ ਆਧਾਰ ਤੇ ਹਰ ਸਾਲ ਇਦਾਂ ਹੀ ਹੁੰਦਾ, ਜਿਵੇਂ ਇਸ ਵਾਰ ਵੀ ਹੋਣ ਜਾ ਰਿਹਾ ਕਿ ਅਠਾਈ ਨੂੰ ਟੈਂਡਰ ਲੱਗਣੇ ਨੇ, ਫਿਰ ਕੰਮ ਹੋਣੇ ਨੇ।
ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲ ਦੇ ਆਧਾਰ ਤੇ ਸਫਾਈਆਂ ਦੇ, ਜਿੱਥੇ ਟੋਆ ਕੋਈ ਟਿੱਬਾ ਹੈ ਉਹ, ਜਿੱਥੇ ਲਾਈਟਾਂ ਦੀ ਘਾਟ ਹੈ ਉਹ, ਇਹਨੂੰ ਪੂਰਾ ਕੀਤਾ ਜਾਵੇ। ਕਿਸੇ ਵਿਅਕਤੀ ਲਈ ਨਹੀਂ ਕਰਨਾ। ਜੇ ਕੋਈ ਸਰਕਾਰ ਦਰਬਾਰ ਦਾ ਕੰਮ ਹੋਵੇ ਤੇ ਫਟਾਫਟ ਕਰਨੇ ਆ। ਧੰਨ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਨੂੰ ਸਮਰਪਿਤ ਸੰਗਤਾਂ ਦੇ ਨਗਰ ਕੀਰਤਨ ਸਜਾਉਣ ਜਾ ਰਹੀਆਂ ਤੇ ਮੇਰੀ ਬੇਨਤੀ ਹੈ ਕਿ ਸਾਰੇ ਰਾਹ ਜਿਹੜੇ ਨੇ ਸੰਗਤ ਵੱਲੋਂ ਹੱਥ ਜੋੜ ਕੇ।
ਇਸ ਇਸ ਵਾਰ ਤੁਹਾਡੇ ਤੇ ਵੀ ਅ, ਜਿਹੜੇ ਆ ਲੋਕ ਸਿੱਧੇ ਹੀ ਹੋ ਗਏ ਆ ਤੁਹਾਡੇ ਵੱਲ ਨੂੰ ਕਿ ਮੈਂਬਰਾਂ ਨੇ ਆਪ ਮੀਟਿੰਗ ਸੱਦੀ, ਆਪ ਹੀ ਅ, ਮਾਈਕ ਤੇ ਬੋਲੇ, ਸਭਾ ਸੁਸਾਇਟੀਆਂ ਨੂੰ ਬੋਲਣ ਨਹੀਂ ਦਿੱਤਾ ਗਿਆ, ਕਿ ਸਾਡੇ ਕੋਲ ਡਰਦੇ ਆ ਕਿ ਜਾਂ ਕੀ ਗੱਲ?
ਮੈਂ ਇਸ ਗੱਲ ਨਾਲ ਕਿਸੇ ਦੀ ਨਾਲ ਸਹਿਮਤ ਨਹੀਂ। ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਏ ਕਿ ਸਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਏ। ਸਾਰੇ ਹੀ ਬੋਲ ਕੇ ਗਏ ਨੇ, ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ, ਇੱਥੇ ਸਤਿਕਾਰ ਕਮੇਟੀ ਵਾਲੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਵੀ ਬੋਲ ਕੇ ਗਏ ਨੇ, ਬਾੜ ਸਾਹਿਬ ਬੋਲ ਕੇ ਗਏ ਨੇ। ਆਪ ਕੌਣ ਬੋਲਿਆ? ਜੇ ਬਾਹਰੋਂ ਅੰਮੋ ਨੰਗਲ ਸਾਈਡ ਤੋਂ ਆਏ ਉਹ ਬੋਲ ਕੇ ਗਏ ਨੇ। ਅਸੀਂ ਸਾਰਿਆਂ ਨੂੰ ਟਾਈਮ ਦਿੱਤਾ। ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ ਤਿੰਨ ਵਜੇ ਆ, ਅਸੀਂ ਤਾਂ ਤਿੰਨ ਵਜੇ ਆ ਗਏ ਆ, ਪ੍ਰਬੰਧਕ ਵੀ ਆ ਗਏ। ਹੁਣ ਕੋਈ ਚਾਰ ਵਜੇ ਆਉਂਦਾ ਪਿਆ, ਕੋਈ ਸਾਢੇ ਚਾਰ ਆਉਂਦਾ, ਕੋਈ ਪੰਜ ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਹੈ। ਫਿਰ ਵੇਖੋ ਇਹ ਤੇ ਮੀਟਿੰਗ ਦਾ ਇਹ ਸਾਰਾ ਕੁਝ ਸਿਸਟਮ ਖਰਾਬ ਕਰਨ ਵਾਲੀ।
ਜੇ ਉਹਨਾਂ ਨੂੰ ਦੋ ਮਿੰਟ ਦੇ ਦਿੱਤੇ ਜਾਂਦੇ, ਆਫਟਰ ਆਲ ਉਹ ਸੇਵਾਦਾਰ ਨੇ, ਸਭਾ ਸੁਸਾਇਟੀਆਂ 'ਚ ਕੰਮ ਕਰਦੇ ਨੇ, ਕੀ ਨੁਕਸਾਨ ਕੀ ਸੀ?
ਅਸੀਂ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ, ਪਰ ਵੇਖੋ ਹੁਣ ਮੀਟਿੰਗ ਨੂੰ ਮੁਕਾਉਣਾ ਵੀ ਸੀਨੀਅਰ ਬੰਦੇ ਬੋਲ ਕੇ ਸਾਰਾ ਪ੍ਰੋਗਰਾਮ ਜਿਹੜਾ ਧੰਨਵਾਦ ਦੇ ਉੱਤੇ ਗੱਲ ਸੀ। ਇਹ ਕੋਈ ਬਹੁਤ ਵੱਡਾ ਕਿੰਤੂ ਨਹੀਂ, ਇਹ ਤੇ ਜਾਣ ਕੇ ਬਿਨਾਂ ਵਜ੍ਹਾ ਆਪਾਂ ਇਹਨੂੰ ਆਪਾਂ ਮੀਡੀਆ ਵਿੱਚ ਲਿਆ ਕੇ ਸੇਵਾ ਵੀ ਗੁਰੂ ਘਰ ਵਿੱਚ ਕਰੀਏ ਤੇ ਉਛਾਲੀਏ ਵੀ ਮੀਡੀਆ।
ਨਹੀਂ, ਮੀਡੀਆ ਦਾ ਸਵਾਲ ਨਹੀਂ ਹੈ ਜੀ। ਜੇ
ਮੈਂ ਮੀਡੀਆ ਤੁਹਾਡੇ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਦੀ ਗੱਲ ਕਰਨਾ, ਤੁਹਾਡੀ ਨਹੀਂ ਗੱਲ ਕਰਦਾ। ਮੈਂ ਮੀਡੀਆ ਵਾਲਿਆਂ ਨੂੰ ਨਹੀਂ ਮਾੜਾ ਕਿਹਾ, ਮੈਂ ਉਹਨਾਂ ਦੀ ਗੱਲ ਕਰਨਾ ਜਿਹੜੇ ਗੁਰੂ ਘਰ 'ਚ ਸਾਰੇ ਕੰਮ ਕਰਦੇ ਨੇ, ਉੱਥੇ ਸੇਵਾਵਾਂ ਵੀ ਕਰਦੇ ਨੇ ਤੇ ਗੱਲ ਮੁੜ ਕੇ ਮੀਡੀਆ 'ਚ ਲਿਆਉਂਦੇ ਨੇ। ਮੈਂ ਇਸ ਗੱਲ ਨਾਲ ਉਹਨਾਂ ਦੀ ਨਾਲ
ਕੀ ਕਰਨਾ ਚਾਹੀਦਾ ਜਦੋਂ ਤੁਸੀਂ ਉਹਨਾਂ ਨੂੰ ਬੋਲਣ ਹੀ ਨਹੀਂ ਦਿੱਤਾ ਮੈਂਬਰਾਂ ਨੇ?
ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ। ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ।
ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ, ਦੂਜੇ ਮੈਂਬਰ ਸਾਹਿਬ ਨੇ।
ਨਹੀਂ, ਮੈਨੂੰ ਨਹੀਂ ਵੇਖੋ ਇਸ ਗੱਲ ਨਾਲ ਮੈਂ ਉਹ ਉਦੋਂ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਸੀਂ ਟਾਈਮ ਦੇਣ ਲੱਗੇ ਆ। ਮੇਰੀ ਬੇਨਤੀ ਸੁਣੋ, ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ, ਨਾ ਉਹਨਾਂ ਟਾਈਮ ਮੰਗਿਆ। ਇਸ ਗੱਲ ਦੇ ਇਸ ਕਿੰਤੂ ਚ ਨਾ ਪਈਏ।
ਤੁਹਾਡੇ ਨਹੀਂ, ਤੁਹਾਡੇ ਦੂਜੇ ਮੈਂਬਰ ਸਾਹਿਬ ਕਹਿੰਦੇ ਕਿ ਉਹਨਾਂ ਉਹਨਾਂ ਨੇ ਸਾਡੇ ਮੀਟਿੰਗ ਦੇ ਵਿੱਚ ਕੋਈ ਵੱਧ ਘੱਟ ਬੋਲਣਾ ਹੀ ਸੀ।
ਨਹੀਂ, ਅਸੀਂ ਕਿਸੇ ਕੋਲੋਂ ਇਸ ਗੱਲੋਂ ਨਹੀਂ ਡਰਾਂ ਨੂੰ ਕਿਸੇ ਨੇ ਕਿ ਕੀ ਬੋਲਣਾ, ਜੋ ਕਿਸੇ ਦਾ ਦਿਲ ਕਰਦਾ ਬੋਲੇ, ਪਰ ਟਾਈਮ ਦਾ ਸਿਸਟਮ ਹੁੰਦਾ, ਟਾਈਮ ਲੈਣ ਦਾ ਸਿਸਟਮ ਹੁੰਦਾ। ਟਾਈਮ ਵੇਖੋ ਸਾਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ। ਹੁਣ ਜਦੋਂ ਬਾਹਰ ਕੋਈ ਸੇਵਾਦਾਰੀ, ਅਸੀਂ ਕਿਹੜਾ ਕੋਈ ਉੱਥੇ ਲੀਡਰ ਆ, ਅਸੀਂ ਵੀ ਸੇਵਾਦਾਰੀ ਹਾਂ।
ਸੇਵਾਦਾਰ ਨੇ, ਸੇਵਾਦਾਰਾਂ ਨੂੰ ਦਿੱਤਾ ਜਾ ਸਕਦਾ ਟਾਈਮ।
ਗੁਰੂ ਕਿਰਪਾ ਕਰੇ, ਕੋਈ ਨਹੀਂ ਅਗਲੇ ਸਮੇਂ 'ਚ ਪਹਿ ਪਹਿਲਾਂ ਟਾਈਮ ਦੇ ਦਿਆਂਗੇ। ਇਹ ਨਹੀਂ ਕੋਈ ਹੈਗਾ, ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਲਿਆ।